ਪੰਜਾਬ ਦੇ ਵਿੱਚ ਜ਼ਮੀਨਾਂ ਦੇ ਰੇਟ ਅਸਮਾਨ ਛੂਹ ਰਹੇ ਨੇ, ਜਿਸ ਨੂੰ ਲੈ ਕੇ ਮੋਹਾਲੀ ਦੇ ਵਿੱਚ ਤਾਂ ਬਹੁਤ ਜ਼ਿਆਦਾ ਰੇਟ ਵੱਧ ਚੁੱਕਾ ਹੈ, ਜਿਸ ਨੂੰ ਲੈ ਕੇ ਰੋਜ਼ਾਨਾ ਹੀ ਰਾਤੋਂ ਰਾਤ ਇੰਨਾ ਵੱਧ ਜਾਂਦਾ ਰੇਟ ਕਿ ਬੰਦੇ ਨੂੰ ਪਤਾ ਹੀ ਨਹੀਂ ਲੱਗਦਾ ਕਿ ਉਹਨਾਂ ਜ਼ਮੀਨਾਂ ਦਾ ਰੇਟ ਕਿੰਨੇ ਕਰੋੜ ਰੁਪਈਆ ਹੋ ਗਿਆ। ਤਾਂ ਇਸ ਨੂੰ ਲੈ ਕੇ ਜੇ ਆਪਾਂ ਨਿਊ ਚੰਡੀਗੜ੍ਹ ਇਲਾਕੇ ਦੀ ਗੱਲ ਕਰੀਏ, ਇਸ ਇਲਾਕੇ ਦੇ ਵਿੱਚ ਸੱਤ ਅੱਠ ਕਰੋੜ ਰੇਟ ਜਿਹੜਾ ਆਮ ਪਹੁੰਚ ਗਿਆ। ਦੂਜੇ ਪਾਸੇ ਮ- ਚੰਡੀਗੜ੍ਹ ਦੇ ਬਿਲਕੁਲ ਨਜ਼ਦੀਕ ਜੇ ਆਪਾਂ ਮੁੱਲਾਂਪੁਰ ਬੈਰੀਅਰ ਦੀ ਗੱਲ ਕਰੀਏ ਤਾਂ ਉੱਥੇ ਤੀਹ ਤੋਂ ਪੈਂਤੀ ਕਰੋੜ ਰੁਪਈਆ ਵੀ ਪਰ ਏਕੜ ਦਿੱਤੇ ਜਾ ਰਹੇ ਨੇ। ਤਾਂ ਇਸ ਤਰੀਕੇ ਦੀ ਗੱਲ ਵੀ ਸਾਹਮਣੇ ਆ ਰਹੀ ਹੈ। ਪਰ ਦੂਜੇ ਪਾਸੇ ਹੁਣ ਪੰਜਾਬ ਸਰਕਾਰ ਵੱਲੋਂ ਇੱਕ ਲਿਸਟ ਜਾਰੀ ਹੋਈ ਹੈ, ਜਿਸ ਦੇ ਵਿੱਚ ਕਿ ਕਲੈਕਟਰ ਰੇਟ ਮੋਹਾਲੀ ਦੇ ਵਿੱਚ ਵਧਾਏ ਗਏ ਨੇ, ਜਿਨ੍ਹਾਂ ਨੂੰ ਲੈ ਕੇ ਮੋਹਾਲੀ, ਖਰੜ, ਮਾਜਰੀ ਤਹਿਸੀਲ ਤੇ ਨਾਲ ਦੀ ਨਾਲ ਜੀਰਕਪੁਰ, ਉਹਨਾਂ ਏਰੀਆ ਦੇ ਪਿੰਡਾਂ ਦੇ ਵਿੱਚ ਜੋ ਰੇਟ ਨੇ ਹੁਣ ਕਲੈਕਟਰ ਰੇਟ ਵਧੇ ਨੇ, ਜਿੱਥੇ ਕਿ ਇੱਕ ਕਰੋੜ ਰੁਪਈਆ ਸੀ ਉੱਥੇ ਡੇਢ ਕਰੋੜ ਹੋ ਗਿਆ। ਤਾਂ ਕੀ ਕੀ ਰੇਟ ਵਧੇ ਨੇ, ਉਹ ਤੁਹਾਨੂੰ ਵਿਸਤਾਰਪੂਰਵਕ ਦੱਸਦੇ ਹਾਂ ਕਿ ਕਿੰਨਾ ਕਿੰਨਾ ਫੀਸਦੀ ਰੇਟ ਵਧਿਆ। ਇੱਕ ਤੋਂ ਲੈ ਕੇ ਸਤਾਹਠ ਫੀਸਦੀ ਰੇਟ ਜਿਹੜਾ ਕਲੈਕਟਰ ਰੇਟ ਵਧਿਆ, ਤਾਂ ਉਸ ਦੇ ਵਿੱਚ ਜਿਹੜਾ ਲਿਸਟ ਸਾਹਮਣੇ ਆਈ ਹੈ, ਜੀਰਕਪੁਰ ਨੌਂ ਤੋਂ ਸਤਾਹਠ ਪਰਸੈਂਟ ਤੇ ਮੋਹਾਲੀ ਇੱਕ ਤੋਂ ਚਾਲੀ ਫੀਸਦ, ਪੂਰੇ ਪ੍ਰੀਮੀਅਮ ਅਪਾਰਟਮੈਂਟ, ਇਸ ਤਰੀਕੇ ਦੇ ਰੇਟ ਵਧੇ ਨੇ। ਖਰੜ ਦਸ ਤੋਂ ਪੰਜਾਹ ਫੀਸਦ ਦੇ, ਮਾਜਰੀ ਚਾਰ ਪੁਆਇੰਟ ਅੱਠ ਤੋਂ ਚਾਲੀ ਫੀਸਦ, ਡੇਰਾ ਬੱਸੀ ਛੇ ਤੋਂ ਸੈਂਤੀ ਤੇ ਬਨੂੜ ਚਾਰ ਤੋਂ ਅਠਾਈ ਪਰਸੈਂਟ ਜਿਹੜਾ ਰੇਟ ਵਧਿਆ। ਤੇ ਇਸ ਨੂੰ ਲੈ ਕੇ ਹੁਣ ਰਜਿਸਟਰੀ ਕਰਾਉਣੀ ਮਹਿੰਗੀ ਹੋਏਗੀ ਇਹਨਾਂ ਤਹਿਸੀਲਾਂ ਦੇ ਵਿੱਚ, ਕਿਉਂਕਿ ਰੇਟ ਜਿਹੜੇ ਅਸਮਾਨੀ ਛੂਹ ਰਹੇ ਨੇ। ਜਿਹੜੇ ਕੰਪਨੀਆਂ ਅ, ਜ਼ਮੀਨਾਂ ਲੈਂਦੇ ਸੀ ਤਾਂ ਉਹਨਾਂ ਨੂੰ ਵੀ ਕਿਤੇ ਨਾ ਕਿਤੇ ਹੁਣ ਅ, ਰੇਟ ਜਿਹੜੇ ਮਹਿੰਗੇ ਲੱਗਣਗੇ, ਰਜਿਸਟਰੀਆਂ ਮਹਿੰਗੀਆਂ ਹੋਣਗੀਆਂ। ਇਸ ਨੂੰ ਲੈ ਕੇ ਤਸਵੀਰ ਤੁਹਾਨੂੰ ਨਾਲ ਨਾਲ ਦਿਖਾ ਰਹੇ ਹਾਂ। ਲਿਸਟ ਜਾਰੀ ਹੋ ਗਈ ਹੈ। ਲਿਸਟ ਦੇ ਵਿੱਚ ਹੁਣ ਜਿਹੜੇ ਲੋਕ ਰਜਿਸਟਰੀਆਂ ਕਰਾਉਣ ਆ ਰਹੇ ਨੇ ਤਾਂ ਉਹ ਲਿਸਟ ਜ਼ਰੂਰ ਦੇਖ ਲੈਣ। ਅਸੀਂ ਇਹ ਲਿਸਟ ਕਮੈਂਟ ਦੇ ਵਿੱਚ ਵੀ ਪਾ ਦਾਂਗੇ ਤਾਂ ਕਿ ਲੋਕਾਂ ਤੱਕ ਇਹ ਪੂਰੀ ਜਿਹੜੀ ਜਾਣਕਾਰੀ ਪਹੁੰਚ ਸਕੇ। ਇਹ ਤਸਵੀਰਾਂ ਤੁਹਾਨੂੰ ਨਾਲ ਨਾਲ ਦਿਖਾ ਰਹੇ ਹਾਂ, ਜਿੱਥੇ ਕਿ ਮੋਹਾਲੀ ਦੇ ਏਰੀਆ ਦੇ ਵਿੱਚ ਬਹੁਤ ਜ਼ਿਆਦਾ ਜ਼ਮੀਨਾਂ ਦਾ ਰੇਟ ਹੋ ਚੁੱਕਿਆ, ਕਿਉਂਕਿ ਮੋਹਾਲੀ ਦੇ ਵਿੱਚ ਵੱਖ-ਵੱਖ ਕੰਪਨੀਆਂ ਆ ਰਹੀਆਂ ਨੇ, ਦੂਜੇ ਪਾਸੇ ਅਪਾਰਟਮੈਂਟ ਬਣ ਰਹੇ ਨੇ, ਬਿਲਡਿੰਗਾਂ ਬਣ ਰਹੀਆਂ ਨੇ। ਰਜਿਸਟਰੀਆਂ ਕਰਾਉਣਾ ਇਹ ਕੁਝ ਅ, ਲੋਕਾਂ ਨਾਲ ਅਸੀਂ ਗੱਲਬਾਤ ਕਰਾਂਗੇ। ਮਾਝੀ ਤਹਿਸੀਲ 'ਚ ਪਹੁੰਚੇ ਹੋਏ ਨੇ ਰਾਜਨ ਬੈਂਸ ਸਾਡੇ ਨਾਲ। ਰਾਜਨ ਬੈਂਸ ਉਹ ਹੈ ਜੋ ਕਿ ਕਿਸਾਨੀ ਸੰਘਰਸ਼ ਦੇ ਵਿੱਚ ਇਹ ਨੌਜਵਾਨ ਨੇ, ਜਦੋਂ ਤੱਕ ਕਿਸਾਨੀ ਸੰਘਰਸ਼ ਦਿੱਲੀ ਵਿੱਚ ਚੱਲਿਆ ਹੈ, ਤਾਂ ਉਸ ਸਮੇਂ ਤੱਕ ਇਹਨਾਂ ਨੇ ਪੈਰ ਦੇ ਵਿੱਚ ਜੁੱਤੀ ਨਹੀਂ ਪਾਈ ਸੀ। ਰਾਜਨ, ਅੱਜ ਤਹਿਸੀਲ ਦੇ ਵਿੱਚ ਪਹੁੰਚੇ ਹੋ, ਨਵੇਂ ਰੇਟ ਕਲੈਕਟਰ ਰੇਟ ਜਾਰੀ ਹੋਏ ਨੇ, ਜਿਸ ਨੂੰ ਲੈ ਕੇ ਇਲਾਕੇ ਦੀਆਂ ਅ, ਵੱਖ-ਵੱਖ ਪਿੰਡਾਂ ਦੇ ਵਿੱਚ ਰੇਟ ਵਧੇ ਨੇ, ਤਾਂ ਇਹਦਾ ਨੁਕਸਾਨ ਹੋ ਰਿਹਾ ਹੈ ਜਾਂ ਫਾਇਦਾ ਹੋਏਗਾ ਲੋਕਾਂ ਨੂੰ ਕਿ ਜ਼ਮੀਨਾਂ ਦੇ ਰੇਟ ਵਧੇ ਨੇ?
ਦੇਖੋ ਜੀ, ਨੁਕਸਾਨ ਤਾਂ ਦੇਖੋ ਛੋਟੇ ਬੰਦੇ ਦਾ ਹੈ, ਜਿਹੜਾ ਜਿਹੜਾ ਕਿ ਜਿਹੜੇ ਬਾਹਰ ਤੋਂ ਆਉਂਦੇ ਆ, ਜਿਹੜੇ ਛੋਟੇ ਤਿੰਨ ਤਿੰਨ ਮਰਲੇ ਲੈਣੇ ਜਿਨ੍ਹਾਂ ਨੇ ਸਾਢੇ ਤਿੰਨ ਤਿੰਨ ਮਰਲੇ, ਨੁਕਸਾਨ ਉਹਨਾਂ ਸ਼ਹਿਰਦਾਰੀ 'ਚ। ਜਿਹੜੀ ਜ਼ਮੀਨਾਂ ਨੇ ਉਹਨਾਂ ਨੂੰ ਤਾਂ ਫਾਇਦਾ ਵੀਰ, ਜਿਹੜੀ ਕੰਪਨੀਆਂ ਆ ਰਹੀਆਂ, ਦੇਖੋ ਤੁਹਾਨੂੰ ਪਤਾ ਹੀ ਹੈ ਹੁਣ ਸ- ਪਹਿਲੀ ਗੱਲ ਤਾਂ ਦੇਖੋ ਜੀ, ਸਾਡੇ ਏਰੀਏ 'ਚ ਰਜਿਸਟਰੀ ਬੰਦ ਹੈ, ਠੀਕ ਹੈ।
ਕਿਹੜੇ ਏਰੀਏ 'ਚ? ਨਵਾਂ ਅੱਛਾ, ਉੱਧਰ।
ਨਵਾਂ ਗਰਾਉਂ ਕਾਂਸਲ। ਰਜਿਸਟਰੀ ਬੰਦ ਹੈ ਜੀ। ਜੇ ਖੁੱਲੂ ਗਿਆ ਤਾਂ ਹੀ ਥੋੜਾ ਬਹੁਤਾ ਕੰਮ ਪਊਗਾ। ਹੁਣ ਉੱਪਰ ਦੇ ਸਾਡੇ ਉੱਤੇ ਇੱਕ ਹੋਰ ਪਹਾੜ ਗਿਰ ਗਿਆ, ਠੀਕ ਹੈ ਨਾ ਜੀ?
ਹੂੰ
ਤੇ ਹੁਣ ਮੈਂ ਤਾਂ ਇਹੀ ਕਹੂੰਗਾ ਬਈ ਘੱਟ ਕਰਨੀ ਚਾਹੀਦੀ ਹੈ ਗਰੀਬ।
ਜਿਹੜਾ ਜ- ਜਿਹੜਾ ਸ਼ਹਿਰੀ ਏਰੀਏ 'ਚ ਕਸਟਮਰ ਸੀ ਉਹਨਾਂ ਨੂੰ ਭਾਰ ਪਏਗਾ ਕਿਤੇ ਨਾ ਕਿਤੇ ਚੀਜ਼ ਦਾ?
ਕੀ ਕਹਿ ਰਹੇ ਸੀ ਸਰ?
ਜਿਹੜਾ ਜਿਹੜਾ ਸ਼ਹਿਰੀ ਏਰੀਏ 'ਚ ਜਿਹੜੇ ਖਰੀਦਣ ਵਾਲੇ ਨੇ, ਉਹ ਗ੍ਰਾਹਕ ਘਟੇਗਾ ਫਿਰ ਇਸ ਚੀਜ਼ ਨੂੰ ਲੈ ਕੇ?
ਦੇਖੋ ਜੀ, ਉਹਨਾਂ ਦੇਖੋ, ਇਹ ਤੁਹਾਨੂੰ ਪਤਾ ਹੀ ਹੈ, ਪਿੱਛੇ ਬਿਲਡਿੰਗਾਂ ਜਿਹੜੇ ਆਪਣੀ ਕੰਪਨੀਆਂ ਆ ਰਹੀਆਂ ਨੇ, ਸ਼ਹਿਰੀ ਜਿਹੜੇ ਤੇ ਜਿਹੜੇ ਤੇ ਮੋਟੀ ਫਰਮਾਂ ਨੇ, ਉਹਨਾਂ ਤੋਂ ਕੋਈ ਫਰਕ ਨਹੀਂ ਪੈਣਾ ਜੀ। ਤੁਹਾਨੂੰ ਗੱਲ ਤਾਂ ਉੱਥੇ ਹੀ ਆ ਗਈ ਨਾ ਗਰੀਬ ਬੰਦੇ ਕੀ, ਜਿਹੜੇ ਤਿੰਨ ਤਿੰਨ ਮਰਲੇ ਸਿਰਫ ਛੋ- ਕਿਉਂਕਿ ਸ਼ਹਿਰੀ ਜਿਹੜਾ ਨਵਾਂ ਗਰਾਉਂ ਕਾਂਸਲ ਹੋ ਗਿਆ, ਇਹ ਹੋ ਗਿਆ, ਇਹਦੇ ਛੋਟਾ ਗਾਹਕ ਜ਼ਿਆਦਾ ਗਿਰਦਾ ਜੀ, ਤਿੰਨ ਮਰਲੇ ਦਾ, ਦੋ ਮਰਲੇ ਦਾ, ਕਿਉਂਕਿ ਇਹੀ ਸਮਾਨ ਵਿਕਦਾ ਜੀ, ਤੁਹਾਨੂੰ ਪਤਾ ਆ। ਫਿਰ ਬਈ ਪਾਵਰ ਆਫ ਅਟਾਰਨੀਆਂ ਕਰਾ ਰਹੇ ਆ ਜੀ ਹੁਣ, ਉੱਪਰ ਤੇ ਇਹ ਮੁਸੀਬਤ ਆ ਗਈ। ਤੁਸੀਂ ਦੇਖ ਲਿਓ ਤ- ਤਹਿਸੀਲ ਚ ਕਿੰਨੇ ਜਣੇ ਘੁੰਮ ਰਹੇ ਆ।
ਹਾਂ, ਸੁੰਨਸਾਨ ਲੱਗ ਰਿਹਾ ਹਾਂ, ਹਾਂ।
ਲੱਗ ਰਹੀ ਨਾ, ਆਹੀ ਫਰਕ ਹੈ ਬਾਈ।
ਨਹੀਂ, ਬਿਲਕੁਲ। ਤੁਸੀਂ ਦੇਖੋ ਕਿ ਜਦੋਂ ਕਲੈਕਟਰ ਰੇਟ ਵਧੇ ਨੇ, ਉਸ ਤੋਂ ਬਾਅਦ ਬਹੁਤਾ ਇਕੱਠ ਦੇਖਣ ਨੂੰ ਨਹੀਂ ਮਿਲ ਰਿਹਾ, ਕਿਉਂਕਿ ਲੋਕਾਂ ਦੇ ਵਿੱਚ ਇਹ ਮਨ 'ਚ ਹੋ ਗਿਆ ਕਿ ਜਿਹੜੀਆਂ ਰਜਿਸਟਰੀਆਂ ਘੱਟ ਰੇਟ 'ਚ ਹੁੰਦੀਆਂ ਸੀ, ਹੁਣ ਵੱਧ ਪੈਸੇ ਦੇਣੇ ਪੈਣਗੇ। ਦੂਜੇ ਪਾਸੇ ਗ੍ਰਾਹਕ ਦਾ ਬਹੁਤ ਫਰਕ ਪਵੇਗਾ ਉਹਨਾਂ ਏਰੀਆ ਦੇ ਵਿੱਚ ਜਿੱਥੇ ਕਿ ਸ਼ਹਿਰੀ ਏਰੀਆ ਹੈ। ਜਿਵੇਂ ਆਪਾਂ ਨਵਾਂ ਗਰਾਊਂਡ ਦੀ ਗੱਲ ਕਰੀਏ, ਕਾਂਸਲ ਦੀ ਗੱਲ ਕਰੀਏ, ਉੱਥੇ ਰਜਿਸਟਰੀਆਂ ਬੰਦ ਨੇ, ਜਿਸ ਨੂੰ ਲੈ ਕੇ ਹੁਣ ਤਾਂ ਹੋਰ ਗ੍ਰਾਹਕ ਘਟ ਜਾਏਗਾ। ਪਹਿਲਾਂ ਰਜਿਸਟਰੀਆਂ ਕਰਕੇ ਘਟਿਆ ਹੋਇਆ ਸੀ, ਪਰ ਹੁਣ ਰੇਟ ਵਧੇ ਨੇ, ਉਸ ਕਰਕੇ ਘਟੇਗਾ। ਪਰ ਜਿਹੜੇ ਇਲਾਕੇ ਵੀ ਨਿਊ ਚੰਡੀਗੜ੍ਹ ਦੇ ਜਾਂ ਆਪਾਂ ਮੋਹਾਲੀ ਖੜ ਦੀ ਗੱਲ ਕਰੀਏ, ਜਿੱਥੇ ਵੱਡੀ ਵੱਡੀ ਜਿਹੜੀਆਂ ਲੈਂਡ ਨੇ, ਜਿਸ ਜਿਨ੍ਹਾਂ ਪਿੰਡਾਂ ਦੇ ਵਿੱਚ ਕਰੋੜਾਂ ਰੁਪਏ ਜ਼ਮੀਨਾਂ ਨੇ, ਉਹਨਾਂ ਪਿੰਡਾਂ ਦੇ ਵਿੱਚ ਲੋਕਾਂ ਨੂੰ ਫਾਇਦਾ ਜ਼ਰੂਰ ਹੋਇਆ। ਕੰਪਨੀਆਂ ਨੇ ਜਿਨ੍ਹਾਂ ਜ਼ਮੀਨਾਂ ਖਰੀਦਣੀਆਂ, ਉਹਨਾਂ ਨੂੰ ਕੋਈ ਫਰਕ ਨਹੀਂ ਪਵੇਗਾ, ਪਰ ਕਿਤੇ ਨਾ ਕਿਤੇ ਜਿਹੜੇ ਲੋਕ ਦੋ ਤੋਂ ਤਿੰਨ ਮਰਲੇ ਦੇ ਮਕਾਨ ਖਰੀਦਦੇ ਨੇ, ਉਹਨਾਂ ਵਾਸਤੇ ਕਿਤੇ ਨਾ ਕਿਤੇ ਜ਼ਰੂਰ ਬੋਝ ਹੈ। ਤੇ ਇਸ ਨੂੰ ਲੈ ਕੇ ਨੌਜਵਾਨ ਵੱਲੋਂ ਦੱਸਿਆ ਗਿਆ ਕਿ ਨਵਾਂ ਗਰਾਉਂ ਕਾਂਸਲ ਦੀਆਂ ਅਗਰ ਰਜਿਸਟਰੀਆਂ ਖੁੱਲ੍ਹਦੀਆਂ ਨੇ ਤਾਂ ਕਿਤੇ ਨਾ ਕਿਤੇ ਇਹ ਜਿਹੜਾ ਕਾਰੋਬਾਰ ਹੋਰ ਹੀ ਵਧੇਗਾ ਤੇ ਨਾਲ ਦੀ ਨਾਲ ਲੋਕਾਂ ਨੂੰ ਰਜਿਸਟਰੀ ਕਰਾਉਣੀ ਸੌਖੀ ਹੋਏਗੀ। ਤੁਹਾਡੇ ਕੈਮਰਾਮੈਨ ਗੁਰਜੋਤ ਦੇ ਨਾਲ ਫਤਿਹ ਸਿੰਘ।